ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਤਾਂ ਜਿਹੜਾ ਅੱਜ ਮੈਂ ਤੁਹਾਨੂੰ ਆਹ ਬੂਟਾ ਦਿਖਾ ਰਹੀ ਹਾਂ, ਇਹ ਹੈਗਾ ਜੀ ਹਾਰ ਸ਼ਿੰਗਾਰ ਦਾ ਬੂਟਾ। ਮੈਂ ਵੀ ਇਹਨੂੰ ਅੱਜ ਜਿਹੜਾ ਆਪਣੇ ਘਰ ਦੇ ਵਿੱਚ, ਮਤਲਬ ਇਹਨੇ ਚੁਣਿਆ ਸਾਨੂੰ ਕਿ ਹੁਣ ਸਾਡੇ ਘਰ ਦੇ ਵਿੱਚ ਮੈਂ ਆਉਣਾ ਆ ਤੇ ਅਸੀਂ ਇਹਨੂੰ ਅੱਜ ਲੈ ਆਏ ਆ। ਤੇ ਹਾਰ ਸ਼ਿੰਗਾਰ ਦੇ ਜਿਹੜੇ ਫਾਇਦੇ ਆ, ਮਤਲਬ ਮੈਂ ਦੱਸ ਦੱਸ ਥੱਕ ਜਾਣਾ, ਲੇਕਿਨ ਇਹਦੇ ਫਾਇਦੇ ਨਹੀਂ ਮੁੱਕਣੇ। ਸਭ ਤੋਂ ਪਹਿਲਾਂ ਤਾਂ ਤੁਹਾਡੀ ਬਾਡੀ ਦੀ ਇਮਿਊਨਿਟੀ, ਜਿਹੜੀ ਪ੍ਰਤੀਰੋਧਕ ਸ਼ਮਤਾ ਆ, ਉਹਨੂੰ ਵਧਾਉਂਦਾ। ਦੂਸਰਾ ਕੀ ਹੈ ਕਿ ਜਿਹਨਾਂ ਦੀ ਬਾਡੀ ਦੇ ਵਿੱਚ ਕਈ ਵਾਰ ਕੋਈ ਟਿਊਮਰਸ ਹੈ, ਕੋਈ ਕੈਂਸਰ ਸੈਲਸ ਹੈਗੇ ਆ, ਵਧਣ ਲੱਗ ਜਾਂਦੇ ਆ, ਉਹਨਾਂ ਨੂੰ ਇਹਦੇ 'ਚ ਇੰਨੀ ਤਾਕਤ ਹੈ ਕਿ ਉਹਨੂੰ ਇਹ ਹੈਲਪ ਕਰਦਾ ਸ਼ਰਿੰਕ ਹੋਣ 'ਚ, ਕਿਉਂਕਿ ਹਰ ਇੱਕ ਦੀ ਬਾਡੀ 'ਚ ਕੈਂਸਰ ਸੈੱਲ ਮੌਜੂਦ ਹੈ। ਸੈੱਲ ਤਾਂ ਮੌਜੂਦ ਹੀ ਹੈ, ਸਿਰਫ ਇਹ ਹੈ ਕਿ ਸਾਡੀ ਕਈ ਵਾਰ ਕੁਛ ਲਾਈਫ ਸਟਾਈਲ ਇੰਨਾ ਵਧੀਆ ਨਹੀਂ ਹੁੰਦਾ, ਜਿਹਦੇ ਕਰਕੇ ਉਹ ਜਿਹੜੇ ਆ ਉਹ ਸੈਲਸ ਵੱਧ ਜਾਂਦੇ ਆ, ਤੇ ਉਹਨਾਂ ਨੂੰ ਇਹ ਸ਼ਰਿੰਕ ਕਰਨ 'ਚ ਹੈਲਪ ਕਰਦਾ। ਠੀਕ ਹੈ ਜੀ। ਤੀਜਾ ਇਹਦੇ ਵਿੱਚ ਤੁਸੀਂ ਕੱਚੀ ਹਲਦੀ ਨਾਲ ਇਹਦਾ ਕਾੜਾ ਬਣਾ ਕੇ ਪੀਓ ਤੇ ਬੜੀ ਜਲਦੀ ਤੁਸੀਂ ਜਿਹੜੇ ਆਪਣੇ ਬਾਡੀ ਦੇ ਕੁਛ ਕੈਂਸਰ ਸੈਲਸ ਹੈਗੇ ਆ, ਇਹਨਾਂ ਨੂੰ ਨੋਰਮਲ ਕਰਨ 'ਚ ਆਸਾਨੀ ਹੁੰਦੀ ਹੈ, ਹੈਲਪ ਮਿਲਦੀ ਹੈ। ਤੀਜਾ, ਜਿਨ੍ਹਾਂ ਦੇ ਹੱਡ ਗੋਡੇ ਦੁਖਦੇ ਆ, ਡਾਕਟਰ ਕਹਿੰਦੇ ਗਰੀਸ ਮੁੱਕ ਗਈ, ਗੋਡੇ ਬਦਲਾ ਲਓ। ਠੀਕ ਹੈ, ਕੋਈ ਤੁਹਾਡੀ ਜਿਹੜੀ ਆ ਜੁਆਇੰਟ ਪੇਨ ਹੁੰਦੀ ਹੈ, ਹਰ ਟਾਈਮ ਜੋੜਾਂ 'ਚ ਦਰਦ ਰਹਿੰਦੀ ਹੈ, ਪੈਰ ਸੁੱਜਦੇ ਹੈ, ਠੀਕ ਹੈ, ਉਹਨਾਂ ਨੂੰ ਵੀ ਇਹ ਬਹੁਤ ਜਲਦੀ ਜਿਹੜਾ ਕਵਰ ਕਰਦਾ। ਕੋਈ ਗੋਡੇ ਗੁੱਡੇ ਬਦਲਾਉਣ ਦੀ ਲੋੜ ਨਹੀਂ ਹੈਗੀ, ਕੋਈ ਗਰੀਸਾਂ ਨਹੀਂ ਮੁੱਕਦੀਆਂ, ਸਿਰਫ ਗੱਲ ਜਾਗਰੂਕਤਾ ਦੀ ਹੈਗੀ ਹੈ। ਗੋਡੇ ਬਦਲਾ ਵੀ ਲਓਗੇ, 10 ਸਾਲ ਬਾਅਦ ਫੇਰ ਉਹਨਾਂ ਨੇ ਕਹਿਣਾ ਬਦਲਾ ਲਓ। ਇਸ ਕਰਕੇ ਜੋ ਚੀਜ਼ ਓਰੀਜਨਲ ਨੇਚਰ ਨੇ ਸਾਨੂੰ ਦਿੱਤੀ ਹੈ ਨਾ, ਓਰੀਜਨਲ 'ਤੇ ਰਹਿਣਾ। ਓਰੀਜਨਲ ਚੀਜ਼ ਜਿਹੜੀ ਹੈ ਨੇਚਰ ਨੇ ਦਿੱਤੀ ਹੈ, ਨੇਚਰ ਹੀ ਉਹਨੂੰ ਰਿਕਵਰ ਕਰ ਸਕਦੀ ਹੈ। ਤੇ ਨੇਚਰ ਦਾ ਸਹਾਰਾ ਲਓ, ਨਾ ਕਿ ਸਿੰਥੈਟਿਕ ਚੀਜ਼ਾਂ ਦਾ। ਕਾੜਾ ਬਣਾਓ, ਸਵੇਰੇ ਦੁਪਹਿਰੇ ਪੀਓ, ਦੋ ਟਾਈਮ, ਇੱਕ ਟਾਈਮ ਪੀ ਲਓ, ਦੁਪਹਿਰੇ ਪੀ ਲਓ, ਸਵੇਰੇ ਪੀ ਲਓ, ਹਲਦੀ ਵਿੱਚ ਪਾਓ। ਤੇ ਆਹ ਹਾਰ ਸ਼ਿੰਗਾਰ ਦੇ ਬੂਟੇ ਦੀ ਪਹਿਚਾਣ ਦੇਖ ਲਓ, ਪੱਤਾ ਇੱਦਾਂ ਦਾ ਹੁੰਦਾ, ਠੀਕ ਹੈ, ਬੜਾ ਵਧੀਆ। ਹੁਣ ਆਪਾਂ ਇਹਦੇ ਲਈ, ਇਹ ਸਾਡੀ ਫੈਮਿਲੀ ਦਾ ਹਿੱਸਾ, ਇਹਨੇ ਹੀ ਸਾਨੂੰ ਐਕਚੁਅਲੀ ਬਣਾਇਆ। ਅਸੀਂ ਤਾਂ ਕੌਣ ਹੁੰਦੇ ਆ ਨੇਚਰ ਨੂੰ ਆਪਣੇ ਕੋਲ ਰੱਖਣ ਲਈ? ਨੇਚਰ ਸਾਨੂੰ ਚੁਣਦੀ ਹੈ ਸਾਡੇ ਕੋਲ ਆਉਣ ਦੀ। ਔਰ ਫਿਰ ਸਾਡਾ ਫਰਜ਼ ਕੀ ਹੈ ਕਿ ਅਸੀਂ ਉਹਨੂੰ ਆਪਣੇ ਘਰ ਦੇ ਜੀਆਂ ਵਾਂਗ ਹੀ ਕੇਅਰ ਕਰੀਏ। ਕੀ ਮੰਗਦੇ ਆ ਸਾਡੇ ਤੋਂ? ਪਾਣੀ, ਧੁੱਪ, ਠੀਕ ਹੈ, ਕਈ ਬੂਟੇ ਛਾਂ ਮੰਗਦੇ ਆ, ਬਸ ਇੰਨੀ ਕੁ ਇਹਨਾਂ ਦੀ ਕੇਅਰ ਕਰਨ ਦੀ ਲੋੜ ਹੁੰਦੀ ਹੈ। ਹੁਣ ਅਸੀਂ ਇਹਦੇ ਲਈ ਮਿੱਟੀ ਦਾ ਇੱਕ ਗਮਲਾ ਲਿਆਵਾਂਗੇ, ਉਹਦੇ ਵਿੱਚ ਇਹਨੂੰ ਸ਼ਿਫਟ ਕਰਾਂਗੇ, ਕਿਉਂਕਿ ਜ਼ਿਆਦਾ ਟਾਈਮ ਅਗਰ ਇਹਨੂੰ ਇੱਦਾਂ ਰੱਖਾਂਗੇ ਤਾਂ ਇਹ ਜਿਹੜਾ ਆ ਖਰਾਬ ਹੋ ਸਕਦਾ ਬੂਟਾ। ਇਸ ਕਰਕੇ ਇਹਨੂੰ ਆਪਾਂ ਅੱਜ ਦੇ ਅੱਜ ਹੀ ਜਿਹੜਾ ਸਾਰਾ ਇਹਨੂੰ ਇੱਕ ਵਧੀਆ ਗਮਲੇ ਦੇ ਵਿੱਚ ਹੈ ਵੀ ਗੁੜਹਲ ਦਾ।
ਬਹੁਤ ਵਧੀਆ ਲਾਵਾਂਗੇ।
ਗੁੜਹਲ ਤੁਹਾਨੂੰ ਮੈਂ ਕਈ ਵਾਰ ਦੱਸਦੀ, ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ weight ਨਹੀਂ ਮੈਨੇਜ ਹੁੰਦਾ, ਜਿਨ੍ਹਾਂ ਦਾ ਭਾਰ ਬਹੁਤ ਜਲਦੀ ਵੱਧ ਜਾਂਦਾ, BP ਨਹੀਂ ਸੈੱਟ ਹੁੰਦਾ, ਉਹਦੇ ਵਿੱਚ ਵੀ ਇਹ ਇਮਿਊਨਿਟੀ ਨੂੰ ਤਾਂ ਹਰ ਪੌਦਾ ਜਿਹੜਾ, ਹਰ ਬੂਟਾ ਆ ਉਹ ਵਧਾਉਂਦਾ।
ਇੱਕ
ਫੈਮਿਲੀ ਹੈ, ਇਸ ਫੈਮਿਲੀ ਨੂੰ ਆਪਣੇ ਨਾਲ ਹਮੇਸ਼ਾ ਰੱਖੋ ਤਾਂ ਇਹ ਫੈਮਿਲੀ ਤੁਹਾਡੀ ਜਿਹੜੀ ਹੈਗੀ ਇੰਨੀ ਕੇਅਰ ਕਰਦੀ ਹੈ ਕਿ ਤੁਹਾਨੂੰ ਮੁੜ ਕੇ ਜਿਹੜੀ ਹੈਗੀ ਹੈ ਕਦੀ ਕੋਈ ਦਿੱਕਤ ਸਰੀਰ ਦੇ ਵਿੱਚ ਆ ਹੀ ਨਹੀਂ ਸਕਦੀ, ਜੇ ਇਸ ਫੈਮਿਲੀ ਦੇ ਨਾਲ ਹਮੇਸ਼ਾ ਰਹੋਗੇ।
ਫੈਮਿਲੀ ਇੰਨੀ ਕੇਅਰ ਕਰਦੀ ਹੈ।
ਤੁਹਾਨੂੰ ਡਿਪਰੈਸ਼ਨ ਨਹੀਂ ਹੋਊਗਾ, ਤੁਹਾਨੂੰ ਇਕੱਲਾ ਫੀਲ ਨਹੀਂ ਹੋਊਗਾ। ਤੁਸੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ, ਇਹ ਲਿਵਿੰਗ ਬੀਇੰਗਸ ਆ ਸਾਡੀ ਤਰ੍ਹਾਂ, ਇਹਨਾਂ ਦੇ ਵਿੱਚ ਵੀ ਜਿਹੜੀ ਇੱਕ ਜਾਨ ਹੈ ਅਤੇ ਇਹ ਵੀ ਜਿਹੜੇ ਹੈਗੇ ਸਾਨੂੰ ਸੁਣ ਸਕਦੇ ਆ। ਕੀ ਮੰਗਦੇ ਆ ਸਾਡੇ ਤੋਂ? ਕੇਅਰ। ਕੇਅਰ ਕਰੋ, ਇਹ ਤੁਹਾਡੀ ਕੇਅਰ ਕਰਨਗੇ। ਸੋ ਮਿਲਦੇ ਹਾਂ ਵਧੀਆ ਜਿਹੀ ਹੋਰ ਇਨਫੋਰਮੇਸ਼ਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।